ਨੰਬਰ 1, ਜਿਹੜੇ ਪਾਣੀ ਵਿੱਚ ਅਸੀਂ ਆਲੂ ਉਬਾਲਦੇ ਹਾਂ, ਉਸ ਪਾਣੀ ਨੂੰ ਜੇਕਰ ਅਸੀਂ ਘਰ ਵਿੱਚ ਲੱਗੇ ਪੌਦਿਆਂ ਵਿੱਚ ਪਾਉਂਦੇ ਹਾਂ ਤਾਂ ਇਸ ਨਾਲ ਪੌਦਿਆਂ ਨੂੰ ਬਹੁਤ ਸਾਰੇ ਪੌਸ਼ਟਿਕ ਤੱਤ ਮਿਲਦੇ ਹਨ। ਨੰਬਰ 2, ਆਲੂ ਉਬਾਲਦੇ ਸਮੇਂ ਅਕਸਰ ਕੁੱਕਰ ਦਾ ਰੰਗ ਕਾਲਾ ਪੈ ਜਾਂਦਾ ਹੈ। ਇਸ ਤੋਂ ਬਚਾਉਣ ਲਈ ਜਦੋਂ ਵੀ ਤੁਸੀਂ ਆਲੂ ਉਬਾਲਣੇ ਰੱਖਦੇ, ਉਸ ਸਮੇਂ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਤੇ ਅੱਧਾ ਨਿੰਬੂ ਜ਼ਰੂਰ ਪਾਓ। ਇਸ ਨਾਲ ਕੁੱਕਰ ਅੰਦਰੋਂ ਕਾਲਾ ਹੋਣ ਤੋਂ ਬਚ ਜਾਵੇਗਾ। ਨੰਬਰ 3, ਮੋਟਾਪਾ ਘੱਟ ਕਰਨ ਲਈ 1.5 ਲੀਟਰ ਪਾਣੀ ਵਿੱਚ ਇੱਕ ਟੁਕੜਾ ਦਾਲਚੀਨੀ ਤੇ ਅੱਧਾ ਕੱਪ ਜੌਂ ਦਾ ਪਾ ਲਓ ਤੇ ਫਿਰ ਇਸ ਨੂੰ ਉਬਾਲ ਲਓ। ਜਦੋਂ ਇਸ ਵਿੱਚ ਪਾਣੀ ਦੇ 2 ਗਲਾਸ ਬਣ ਜਾਣ ਤਾਂ ਗੈਸ ਬੰਦ ਕਰਕੇ ਠੰਡਾ ਹੋਣ 'ਤੇ ਇਸ ਨੂੰ ਪੀ ਲਿਓ, ਤੁਹਾਡਾ ਮੋਟਾਪਾ ਘੱਟ ਹੋ ਜਾਵੇਗਾ। ਨੰਬਰ 4, ਜੇਕਰ ਅਸੀਂ ਖੜ੍ਹੇ ਹੋ ਕੇ ਆਪਣੇ ਵਾਲਾਂ ਵਿੱਚ ਕੰਘੀ ਕਰਦੇ ਹਾਂ ਤਾਂ ਇਸ ਨਾਲ ਅਸੀਂ ਜਲਦੀ ਬੁੱਢੇ ਹੋ ਜਾਂਦੇ ਹਾਂ, ਕਿਉਂਕਿ ਇਹ ਸਾਡੇ ਦਿਮਾਗ 'ਤੇ ਅਸਰ ਪਾਉਂਦਾ ਹੈ। ਇਸ ਲਈ ਹਮੇਸ਼ਾ ਬੈਠ ਕੇ ਹੀ ਆਪਣੇ ਵਾਲਾਂ ਵਿੱਚ ਕੰਘੀ ਕਰੋ। ਨੰਬਰ 5, ਜੇਕਰ ਤੁਹਾਨੂੰ ਕਦੇ ਵੀ ਬਦਹਾਜ਼ਮੀ ਮਹਿਸੂਸ ਹੋਵੇ ਤਾਂ 2 ਗਲਾਸ ਭਰ ਕੇ ਠੰਡੇ ਪਾਣੀ ਦੇ ਪੀ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਬਹੁਤ ਜਲਦੀ ਇਸ ਤੋਂ ਰਾਹਤ ਮਿਲੇਗੀ। ਨੰਬਰ 6, ਹਰ ਰੋਜ਼ ਖਾਲੀ ਪੇਟ ਜੇਕਰ ਅਸੀਂ ਭਿੱਜੇ ਹੋਏ ਕਾਲੇ ਚਣਿਆਂ ਦਾ ਸੇਵਨ ਕਰਦੇ ਹਾਂ ਤਾਂ ਇਸ ਨਾਲ ਸਾਡੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਨੇ ਤੇ ਇਸ ਨਾਲ ਦਿਲ ਦੀ ਬਿਮਾਰੀਆਂ ਤੋਂ ਵੀ ਦੂਰ ਰਹਿ ਸਕਦੇ ਹਾਂ। ਨੰਬਰ 7, ਬਦਾਮ ਦਾ ਛਿਲਕਾ ਜਲਦੀ ਉਤਾਰਨ ਲਈ ਬਦਾਮਾਂ 15 ਤੋਂ 20 ਮਿੰਟ ਲਈ ਗਰਮ ਪਾਣੀ ਵਿੱਚ ਭਿਉਂ ਕੇ ਰੱਖੋ। ਇਸ ਨਾਲ ਛਿਲਕਾ ਆਸਾਨੀ ਨਾਲ ਉਤਰ ਜਾਵੇਗਾ। ਨੰਬਰ 8, ਆਲੂ ਅਤੇ ਪਿਆਜ਼ਾਂ ਨੂੰ ਭੁੱਲ ਕੇ ਵੀ ਸਾਨੂੰ ਇੱਕ ਟੋਕਰੀ ਵਿੱਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਸ ਨਾਲ ਆਲੂ ਜਲਦੀ ਖਰਾਬ ਹੋ ਜਾਂਦੇ ਹਨ। ਇਸ ਲਈ ਇਹਨਾਂ ਤੋਂ ਬਚਣ ਲਈ ਦੋਨਾਂ ਨੂੰ ਅਲੱਗ-ਅਲੱਗ ਟੋਕਰੀ ਵਿੱਚ ਪਾਓ। ਨੰਬਰ 9, ਕਰੇਲਿਆਂ ਦਾ ਕੌੜਾਪਣ ਖਤਮ ਕਰਨ ਲਈ ਉਹਨਾਂ ਕੱਟਣ ਤੋਂ ਬਾਅਦ ਹਲਦੀ ਅਤੇ ਨਮਕ ਜ਼ਰੂਰ ਲਗਾਓ ਤੇ ਫਿਰ ਕੁਝ ਸਮੇਂ ਲਈ ਧੁੱਪ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਉਹਨਾਂ ਦਾ ਸਾਰਾ ਕੌੜਾਪਣ ਨਿਕਲ ਜਾਵੇਗਾ। ਨੰਬਰ 10, ਬੇਸਣ ਦੇ ਜੇਕਰ ਸਵਾਦਿਸ਼ਟ ਲੱਡੂ ਬਣਾਉਣਾ ਚਾਹੁੰਦੇ ਹੋ ਤਾਂ ਉਹਨਾਂ ਲਈ ਬੇਸਣ ਹਮੇਸ਼ਾ ਮੋਟਾ ਹੀ ਵਰਤੋ। ਨਾਲ ਹੀ ਚੀਨੀ ਦੀ ਜਗ੍ਹਾ ਬੂਰਾ ਖੰਡ ਦਾ ਇਸਤੇਮਾਲ ਕਰੋ। ਇਸ ਨਾਲ ਲੱਡੂ ਬਹੁਤ ਵਧੀਆ ਤੇ ਸਵਾਦਿਸ਼ਟ ਬਣਦੇ ਹਨ। ਨੰਬਰ 11, ਜਦੋਂ ਵੀ ਤੁਸੀਂ ਕੋਈ ਵੀ ਅਚਾਰ ਬਣਾਉਂਦੇ ਹੋ ਤਾਂ ਉਸ ਵਿੱਚ ਹਿੰਗ ਜ਼ਰੂਰ ਪਾਓ। ਇਸ ਨਾਲ ਉਹ ਖਰਾਬ ਹੋਣ ਤੋਂ ਬਚ ਜਾਵੇਗਾ। ਨੰਬਰ 12, ਫਰਿੱਜ ਉੱਪਰ ਸਾਨੂੰ ਭੁੱਲ ਕੇ ਵੀ ਦਵਾਈਆਂ ਨਹੀਂ ਰੱਖਣੀਆਂ ਚਾਹੀਦੀਆਂ, ਕਿਉਂਕਿ ਇਸ ਨਾਲ ਦਵਾਈਆਂ ਦਾ ਅਸਰ ਘੱਟ ਹੋ ਜਾਂਦਾ ਹੈ। ਨੰਬਰ 13, ਜੇਕਰ ਅਸੀਂ ਕੇਲੇ ਦੇ ਛਿਲਕੇ ਦੀ ਰਾਖ ਬਣਾ ਕੇ ਚਾਹ ਨਾਲ ਪੀ ਲਈਏ ਤਾਂ ਸਾਡੀ ਖਾਂਸੀ ਬਹੁਤ ਜਲਦੀ ਠੀਕ ਹੋ ਜਾਂਦੀ ਹੈ। ਨੰਬਰ 14, ਜੇਕਰ ਤੁਸੀਂ ਆਪਣੀ ਰਸੋਈ ਦੇ ਗੰਦੇ ਸਿੰਕਾਂ ਤੋਂ ਪਰੇਸ਼ਾਨ ਹੋ ਤਾਂ ਉਹਨਾਂ ਨੂੰ ਆਲੂ ਦੇ ਛਿਲਕੇ ਨਾਲ ਰਗੜ ਕੇ ਸਾਫ਼ ਕਰੋ, ਉਹ ਬਹੁਤ ਹੀ ਚਮਕਣ ਜਾਣਗੇ। ਨੰਬਰ 15, ਜੇਕਰ ਤੁਹਾਨੂੰ ਭੁੱਖ ਘੱਟ ਲੱਗਦੀ ਹੈ ਤਾਂ ਤੁਸੀਂ ਮੇਥੀ ਦੇ ਪੱਤਿਆਂ ਦਾ ਸਾਗ ਬਣਾ ਕੇ ਖਾ ਸਕਦੇ ਹੋ। ਇਸ ਨਾਲ ਤੁਹਾਡੀ ਭੁੱਖ ਤੇਜ਼ੀ ਨਾਲ ਵਧਣ ਲੱਗ ਜਾਵੇਗੀ। ਨੰਬਰ 16, ਰਾਤ ਦੇ ਸਮੇਂ ਸੌਣ ਤੋਂ ਪਹਿਲਾਂ ਜੇਕਰ ਅਸੀਂ ਰੋਜ਼ਾਨਾ ਲੌਂਗ ਚਬਾਉਂਦੇ ਹਾਂ ਤਾਂ ਸਾਡੀ ਪੂਰੀ ਜ਼ਿੰਦਗੀ ਦੰਦ ਖਰਾਬ ਨਹੀਂ ਹੁੰਦੇ। ਨੰਬਰ 17, ਹੱਥਾਂ ਨੂੰ ਮੁਲਾਇਮ ਤੇ ਸੁੰਦਰ ਬਣਾਉਣ ਲਈ ਦੁੱਧ ਵਿੱਚ ਨਿੰਬੂ ਦਾ ਰਸ ਮਿਲਾ ਕੇ ਲਗਾ ਲੈਣਾ ਚਾਹੀਦਾ ਹੈ। ਇਸ ਨਾਲ ਸਾਡੇ ਹੱਥਾਂ ਦੀ ਸੁੰਦਰਤਾ ਵੱਧਦੀ ਹੈ। ਨੰਬਰ 18, ਜੇਕਰ ਅਸੀਂ ਆਪਣੀ ਜ਼ਿੰਦਗੀ ਵਿੱਚ ਛੋਟੀ ਜਿਹੀ ਸਿਗਰਟ ਦਾ ਵੀ ਸੇਵਨ ਕਰਦੇ ਹਾਂ ਤਾਂ ਇਹ ਸਾਡੀ ਜ਼ਿੰਦਗੀ ਦੇ ਕੀਮਤੀ 9 ਪਲ ਘੱਟ ਹੋ ਜਾਂਦੇ ਹਨ। ਇਸ ਲਈ ਇਸ ਦਾ ਸੇਵਨ ਕਰਨ ਤੋਂ ਜ਼ਰੂਰ ਬਚੋ। ਨੰਬਰ 19, ਪੂਰੀਆਂ ਬਣਾਉਂਦੇ ਸਮੇਂ ਉਹਨਾਂ ਨੂੰ ਵੇਲ ਕੇ 15 ਮਿੰਟ ਲਈ ਫਰਿੱਜ ਵਿੱਚ ਜ਼ਰੂਰ ਰੱਖੋ।
ਇਸ ਨਾਲ ਉਹ ਤੇਲ ਬਹੁਤ ਘੱਟ ਪੀਣਗੀਆਂ ਤੇ ਨਾਲ ਹੀ ਕੁਰਕਰੀਆਂ ਵੀ ਬਣਨਗੀਆਂ। ਨੰਬਰ 20, ਬੈਂਗਣ ਨੂੰ ਭੁੰਨਣ ਤੋਂ ਪਹਿਲਾਂ ਉਸ ਉੱਪਰ ਥੋੜ੍ਹਾ ਜਿਹਾ ਤੇਲ ਲਗਾਉਣਾ ਚਾਹੀਦਾ ਹੈ। ਇਸ ਨਾਲ ਉਸਦਾ ਛਿਲਕਾ ਜਲਦੀ ਉਤਰ ਜਾਂਦਾ ਹੈ। ਨੰਬਰ 21, ਜੇਕਰ ਤੁਸੀਂ ਸਿਰ ਦਰਦ, ਬੁਖਾਰ ਆਦਿ ਤੋਂ ਰਾਹਤ ਪਾਉਣਾ ਚਾਹੁੰਦੇ ਹੋ, ਗੁੜ ਅਤੇ ਜੀਰੇ ਦਾ ਪਾਣੀ ਬਣਾ ਕੇ ਪੀ ਲਓ। ਇਸ ਨਾਲ ਤੁਹਾਨੂੰ ਬਹੁਤ ਰਾਹਤ ਮਿਲੇਗੀ। ਨੰਬਰ 22, ਜੇਕਰ ਤੁਹਾਨੂੰ ਲੀਵਰ ਦੀ ਕੋਈ ਸਮੱਸਿਆ ਹੋਵੇ ਤਾਂ ਰਾਤ ਦੇ ਸਮੇਂ ਦੁੱਧ ਵਿੱਚ ਹਲਦੀ ਪਾ ਕੇ ਪੀ ਲੈਣੀ ਚਾਹੀਦੀ ਹੈ। ਇਸ ਨਾਲ ਲੀਵਰ ਦੀਆਂ ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਨੰਬਰ 23, ਭੋਜਨ ਕਰਨ ਤੋਂ ਬਾਅਦ ਸਾਨੂੰ ਥੋੜ੍ਹੀ ਜਿਹੀ ਸੌਂਫ ਖਾ ਲੈਣੀ ਚਾਹੀਦੀ ਹੈ। ਇਸ ਨਾਲ ਸਾਡੇ ਖਾਣਾ ਜਲਦੀ ਹਜ਼ਮ ਹੋ ਜਾਂਦਾ ਹੈ ਤੇ ਨਾਲ ਹੀ ਸਾਡੀ ਪਾਚਨ ਕਿਰਿਆ ਵਿੱਚ ਵੀ ਸੁਧਾਰ ਆਉਂਦਾ ਹੈ। ਇਸ ਦੇ ਨਾਲ ਹੀ ਇਹ ਤੇਜ਼ਾਬ ਨੂੰ ਵੀ ਖਤਮ ਕਰਨ ਵਿੱਚ ਕੰਮ ਕਰਦੀ ਹੈ। ਨੰਬਰ 24, ਵਾਲਾਂ ਨੂੰ ਝੜਨ ਤੋਂ ਬਚਾਉਣ ਲਈ ਸਾਨੂੰ ਆਪਣੇ ਵਾਲਾਂ ਉੱਪਰ ਪਿਆਜ਼ ਦਾ ਰਸ ਲਗਾ ਲੈਣਾ ਚਾਹੀਦਾ ਹੈ। ਇਸ ਨਾਲ ਵਾਲਾਂ ਨੂੰ ਮਜ਼ਬੂਤੀ ਵੀ ਮਿਲਦੀ ਹੈ। ਨੰਬਰ 25, ਜਾਮਣ ਦਾ ਸੇਵਨ ਕਰਨ ਨਾਲ ਸਾਡੀ ਭੁੱਖ ਵੱਧਦੀ ਹੈ ਤੇ ਇਸ ਨਾਲ ਹੀ ਇਹ ਸ਼ੂਗਰ ਅਤੇ ਮੋਟਾਪੇ ਨੂੰ ਵੀ ਕੰਟਰੋਲ ਕਰਨ ਵਿੱਚ ਬਹੁਤ ਸਹਾਇਕ ਹੁੰਦੀ ਹੈ। ਨੰਬਰ 26, ਜੇਕਰ ਅਸੀਂ ਖੱਟੀ ਲੱਸੀ ਵਿੱਚ ਨਿੰਬੂ ਦਾ ਰਸ ਮਿਲਾ ਕੇ 15 ਤੋਂ 20 ਮਿੰਟਾਂ ਲਈ ਆਪਣੇ ਵਾਲਾਂ ਉੱਪਰ ਲਾਈਏ ਤੇ ਫਿਰ ਪਾਣੀ ਨਾਲ ਲਾਹੀਏ, ਇਸ ਨਾਲ ਸਾਡੇ ਵਾਲਾਂ ਉੱਪਰ ਹੋਣ ਵਾਲੀ ਖਾਜ ਅਤੇ ਸਿਕਰੀ ਖਤਮ ਹੋ ਜਾਂਦੀ ਹੈ। ਨੰਬਰ 27, ਸੌਣ ਤੋਂ ਪਹਿਲਾਂ ਅਤੇ ਬਾਅਦ ਵਿੱਚ ਭੁੱਲ ਕੇ ਵੀ ਸ਼ੀਸ਼ਾ ਨਹੀਂ ਦੇਖਣਾ ਚਾਹੀਦਾ। ਨੰਬਰ 28, ਆਪਣੀ ਜ਼ਿੰਦਗੀ ਵਿੱਚ ਮੁਸਕਰਾਉਣ ਦੀ ਆਦਤ ਜ਼ਰੂਰ ਪਾਓ, ਕਿਉਂਕਿ ਸਾਨੂੰ ਰਵਾਉਣ ਲਈ ਤਾਂ ਇਹ ਦੁਨੀਆ ਹੀ ਬਹੁਤ ਹੈ। ਨੰਬਰ 29, ਆਂਵਲਾ ਅਤੇ ਮੂਲੀ ਵਿੱਚ ਅਲਬਿਊਮਿਨ ਸੋਡੀਅਮ ਕਲੋਰਾਈਡ ਦੀ ਮਾਤਰਾ ਬਹੁਤ ਘੱਟ ਹੁੰਦੀ ਹੈ। ਜੇਕਰ ਅਸੀਂ ਇਹਨਾਂ ਦੋਨਾਂ ਦਾ ਸੇਵਨ ਕਰੀਏ ਤਾਂ ਸਾਡੇ ਗੁਰਦੇ ਦੀ ਪੱਥਰੀ ਬਾਹਰ ਨਿਕਲ ਜਾਂਦੀ ਹੈ। ਨੰਬਰ 30, ਜੇਕਰ ਤੁਹਾਨੂੰ ਗੱਡੀ ਜਾਂ ਫਿਰ ਬੱਸ ਵਿੱਚ ਤੇਲ ਚੜ੍ਹਨ ਨਾਲ ਉਲਟੀ ਆਉਂਦੀ ਹੈ ਤਾਂ ਤੁਸੀਂ ਬੈਠਣ ਸਮੇਂ ਸੀਟ ਉੱਪਰ ਅਖਬਾਰ ਵਿਛਾਓ ਤੇ ਉਸ ਉੱਪਰ ਬੈਠ ਜਾਓ। ਇਸ ਨਾਲ ਤੁਹਾਡੀ ਤੇਲ ਦੀ ਸਮੱਸਿਆ ਦੂਰ ਹੋ ਜਾਵੇਗੀ ਅਤੇ ਉਲਟੀ ਵੀ ਨਹੀਂ ਆਵੇਗੀ। ਨੰਬਰ 31, ਕਿਸ਼ਮਿਸ਼ ਦਾ ਰੋਜ਼ਾਨਾ ਸੇਵਨ ਕਰਨ ਨਾਲ ਸਾਡੀ ਪਾਚਨ ਕਿਰਿਆ ਠੀਕ ਰਹਿੰਦੀ ਹੈ। ਇਸ ਦੇ ਨਾਲ ਹੀ ਨੀਂਦ ਨਾ ਆਉਣ ਦੀ ਸਮੱਸਿਆ ਵੀ ਦੂਰ ਹੋ ਜਾਂਦੀ ਹੈ। ਨੰਬਰ 32, ਗੰਦੀ ਜਗ੍ਹਾ ਉੱਪਰ ਪਿਸ਼ਾਬ ਕਰਨ ਤੋਂ ਬਚੋ, ਕਿਉਂਕਿ ਇਸ ਨਾਲ ਸਾਡੇ ਸਰੀਰ ਨੂੰ ਇਨਫੈਕਸ਼ਨ ਬਹੁਤ ਜਲਦੀ ਹੋ ਜਾਂਦੀ ਹੈ। ਨੰਬਰ 33, ਅੱਜ ਕੱਲ੍ਹ ਅਸੀਂ ਸਾਰੇ ਮਸ਼ੀਨ ਵਿੱਚ ਕੱਪੜੇ ਧੋਣਾ ਪਸੰਦ ਕਰਦੇ ਹਾਂ, ਪਰ ਕਈ ਵਾਰ ਕਾਲਰ ਵਾਲੀ ਸ਼ਰਟ ਮਸ਼ੀਨ ਵਿੱਚ ਸਾਫ਼ ਨਹੀਂ ਹੁੰਦੀ, ਉਸ ਨੂੰ ਦੁਬਾਰਾ ਸਾਨੂੰ ਹੱਥਾਂ ਨਾਲ ਧੋਣਾ ਪੈਂਦਾ ਹੈ। ਇਸ ਲਈ ਉਸ ਤੋਂ ਰਾਹਤ ਪਾਉਣ ਲਈ ਸ਼ਰਟ ਨੂੰ ਮਸ਼ੀਨ ਵਿੱਚ ਪਾਉਣ ਤੋਂ ਪਹਿਲਾਂ ਉਸਦੇ ਕਾਲਰਾਂ ਉੱਪਰ ਥੋੜ੍ਹਾ ਜਿਹਾ ਸ਼ੈਂਪੂ ਲਗਾ ਦਿਓ। ਇਸ ਨਾਲ ਉਸਦੇ ਕਾਲਰ ਮਸ਼ੀਨ ਵਿੱਚ ਸਾਫ਼ ਹੋ ਜਾਣਗੇ। ਨੰਬਰ 24, ਨਿੰਬੂ ਨੂੰ ਵਰਤੋਂ ਵਿੱਚ ਲਿਆਉਣ ਤੋਂ ਬਾਅਦ ਉਸ ਨੂੰ ਸੁੱਟਣਾ ਨਹੀਂ ਚਾਹੀਦਾ, ਸਗੋਂ ਉਸ ਨੂੰ ਕਿਸੇ ਬਰਤਨ ਵਿੱਚ ਪਾ ਲੈਣਾ ਚਾਹੀਦਾ ਹੈ ਤੇ ਉਸ ਉੱਪਰ ਨਮਕ ਪਾ ਕੇ ਕੁਝ ਦਿਨਾਂ ਲਈ ਧੁੱਪ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਨਿੰਬੂ ਦਾ ਅਚਾਰ ਬਣ ਜਾਵੇਗਾ। ਨੰਬਰ 35, ਕਈ ਵਾਰ ਸਾਡੀ ਸੌਂਫ ਮੌਸਮ ਵਿੱਚ ਸਿੱਲ੍ਹੀ ਹੋ ਜਾਂਦੀ ਹੈ। ਇਸ ਨੂੰ ਦੁਬਾਰਾ ਸਹੀ ਕਰਨ ਲਈ ਕੜਾਹੀ ਵਿੱਚ ਪਾ ਕੇ ਥੋੜ੍ਹੇ ਸੇਕ 'ਤੇ ਭੁੰਨ ਲਓ। ਇਸ ਤਰ੍ਹਾਂ ਕਰਨ ਨਾਲ ਉਹ ਫਿਰ ਤੋਂ ਤਾਜ਼ੀ ਹੋ ਜਾਵੇਗੀ। ਨੰਬਰ 36, ਜੇਕਰ ਸਾਡੀ ਚਾਹ ਵਾਲੀ ਥਰਮੋਸ ਜ਼ਿਆਦਾ ਗੰਦੀ ਹੋ ਗਈ ਹੈ ਤਾਂ ਉਸ ਨੂੰ ਸਾਫ਼ ਕਰਨ ਲਈ ਉਸ ਵਿੱਚ ਥੋੜ੍ਹਾ ਜਿਹਾ ਬੇਕਿੰਗ ਸੋਡਾ ਅਤੇ ਕੋਲਗੇਟ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਹਿਲਾ ਦਿਓ ਤੇ ਚੰਗੀ ਤਰ੍ਹਾਂ ਸਾਫ਼ ਹੋ ਜਾਵੇਗੀ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਉਸ ਦੇ ਨਾਲ ਹੀ ਹੋਰ ਜਾਣਕਾਰੀ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।